ਬਾਹਰ ਤੰਬੂ ਵਿੱਚੋਂ ਆ ਕੇ ਦਸ਼ਮੇਸ਼ ਜੀ, ਸਾਰੀ ਸੰਗਤ ਨੂੰ ਕਹਿੰਦੇ ਲਲਕਾਰ। ਅੱਗੇ ਤਿੰਨਾਂ ਨੇ ਦਿੱਤੇ ਸਿਰ ਹੱਸ ਕੇ, ਉੱਠੇ ਸੂਰਮਾ ਕੋਈ ਚੌਥੀ ਵਾਰ। ਚਾਹੁੰਦੀ ਲਹੂ ਵਿੱਚ ਲੱਥ ਪੱਥ ਹੋਵਣਾ, ਹੋਵਣਾ, ਮੇਰੇ ਹੱਥ ਵਿਚਲੀ ਤਲਵਾਰ। ਚਾਹੁੰਦੀ ਲਹੂ ਵਿੱਚ ਲੱਥ ਪੱਥ ਹੋਵਣਾ, ਮੇਰੇ ਹੱਥ ਵਿਚਲੀ ਤਲਵਾਰ। ਦਾਣਾ ਰਲ ਕੇ ਤੇ ਪੈਰਾਂ ਵਿੱਚ ਮਿੱਟੀ ਦੇ, ਫਿਰ ਬਣਦਾ ਹੈ ਗੁਲਜ਼ਾਰ। ਘੜਾ ਖਾ ਕੇ ਦੋ ਫੇੜੇ ਘੁਮਿਆਰ ਦੇ, ਖਾ ਕੇ ਦੋ ਫੇੜੇ ਘੁਮਿਆਰ ਦੇ, ਪਿੱਛੋਂ ਢਾਕ ਦਾ ਬਣੇ ਅਸਵਾਰ। ਘੜਾ ਖਾ ਕੇ ਦੋ ਫੇੜੇ ਘੁਮਿਆਰ ਦੇ, ਪਿੱਛੋਂ ਢਾਕ ਦਾ ਬਣੇ ਅਸਵਾਰ। ਸੋਨਾ ਬਣਦਾ ਹੈ ਤਲਵਾਰਾਂ ਵੰਨੀ ਦਾ, ਜਦ ਅੱਗ ਵਿੱਚ ਪਾਵੇ ਸੁਨਿਆਰ। ਮੋਤੀ ਸੀਨੇ ਵਿੱਚ ਸਾਲੇ ਨੂੰ ਪਵਾ ਕੇ, ਸੀਨੇ ਵਿੱਚ ਸਾਲੇ ਨੂੰ ਪਵਾ ਕੇ, ਪਿੱਛੋਂ ਗਲ ਵਾਲਾ ਹੁੰਦਾ ਹੈ ਸਿੰਗਾਰ। ਮੋਤੀ ਸੀਨੇ ਵਿੱਚ ਸਾਲੇ ਨੂੰ ਪਵਾ ਕੇ, ਪਿੱਛੋਂ ਗਲ ਵਾਲਾ ਹੁੰਦਾ ਸਿੰਗਾਰ। ਸੁਣ ਵੀਰ ਵੀ ਬਚਨ ਗੁਰਦੇਵ ਦੇ, ਉੱਠੇ ਸਾਹਿਬ ਚੰਦ ਹੌਸਲੇ ਨੂੰ ਧਾਰ। ਮੇਰੇ ਦਿਲ ਵਿੱਚ ਪੰਥ ਦਾ ਪਿਆਰ ਹੈ, ਮੇਰੇ ਦਿਲ ਵਿੱਚ ਪੰਥ ਦਾ ਪਿਆਰ ਹੈ, ਸਿਰ ਧੜ ਨਾਲੋਂ ਲਵੋ ਜੀ ਉਤਾਰ। ਮੇਰੇ ਦਿਲ ਵਿੱਚ ਪੰਥ ਦਾ ਪਿਆਰ ਹੈ, ਸਿਰ ਧੜ ਨਾਲ ਲਵੋ ਜੀ ਉਤਾਰ। ਫੜ ਡੌਲੇ ਉੱਤੋਂ ਭਾਈ ਸਾਹਿਬ ਚੰਦ ਨੂੰ, ਗਈ ਤੰਬੂ ਦੇ ਵਿੱਚ ਸਰਕਾਰ। ਸਿਰ ਵੱਢਿਆ ਸੀ ਨਾਲ ਤਲਵਾਰ ਦੇ, ਵੱਢਿਆ ਸੀ ਨਾਲ ਤਲਵਾਰ ਦੇ, ਚੱਲੀ ਤੰਬੂ ਵਿੱਚੋਂ ਲਹੂ ਦੀ ਫੁਹਾਰ। ਸਿਰ ਵੱਢਿਆ ਸੀ ਨਾਲ ਤਲਵਾਰ ਦੇ, ਚਲੀ ਤੰਬੂ ਵਿੱਚੋਂ ਲਹੂ ਦੀ ਫੁਹਾਰ। ਦਿਲ ਦੇਣ ਵਾਲਾ ਪੰਛੀ ਦਿਲਦਾਰ ਹੈ, ਦੇਣ ਵਾਲਾ ਪੰਛੀ ਦਿਲਦਾਰ ਹੈ, ਸਿਰ ਦੇਣ ਵਾਲਾ ਬਣੇ ਸਰਦਾਰ।